धाः पयस्वतीः प्रदिशः सन्तु मह्यम्। ॐ भूर्भुवः स्वः नर्मदेश्वराय नमः। महामृत्युञ्जाय नमः। मृत्युञ्जाय नमः।
ਓਮ ਸ੍ਰੀ ਵਿਸ਼ਨਵੇ ਨਮः। ਓਮ ਸ੍ਰੀ ਵਿਸ਼ਨਵੇ ਨਮः। ਓਮ ਵਿష్ਣੁਰ ਵਿష్ਣੁਰ ਵਿਸ਼ਣੁ ਸ਼੍ਰੀਮద్ਭਗਵਤੋ ਮਹਾਪੁਰਸ਼స్య
ਦੇਵਤਾਭ్యో ਨਮः। ਓਮ ਗ੍ਰਾਮదేవతాభ్యో ਨਮः। ਓਮ ਸਥਾਨదేవਤਾభ్యో ਨਮः। ਓਮ ਵਾਸੁదేవతాభ్యో ਨਮः। ਓਮ ਸਰਵੇਭ్యో ਦੇਵੇਭ్యో ਨਮः।
Shiv sena ਦੇ ਸੁਪਰੀਮੋ, ਮਹਾਰਾਸ਼ਟਰ ਦੇ ਸਾਬਕਾ ਮੁੱਖ ਮੰਤਰੀ ਸਾਹਿਬ ਊਧਵ ਸਾਹਿਬ ਠਾਕਰੇ ਜੀ ਦੇ ਜਨਮ ਦਿਨ ਤੇ ਅੱਜ ਪੂਰੇ ਦੇਸ਼ ਦੇ ਅੰਦਰ ਸ਼ਿਵ ਸੈਨਿਕ ਗੱਜ ਵੱਜ ਕੇ ਅੱਜ ਦਾ ਦਿਹਾੜਾ ਮਨਾ ਰਹੇ ਆ। ਉਸੇ ਲੜੀ ਤਹਿਤ punjab ਪ੍ਰਧਾਨ ਯੋਗਰਾਜ ਸ਼ਰਮਾ ਜੀ ਦੀ ਅਗਵਾਈ ਵਿਖੇ ਅੱਜ ludhiana ਦੇ Shiv sena ਦਫ਼ਤਰ ਦੇ ਮੂਹਰੇ ਪਹਿਲਾਂ ਭਗਵਾਨ bholenath ਨੂੰ ਮਹਾਰੁਦਰ ਅਭਿਸ਼ੇਕ ਕਰਵਾ ਕੇ ਭਗਵਾਨ bholenath ਦੇ ਚਰਨਾਂ 'ਚ ਪ੍ਰਾਰਥਨਾ ਕੀਤੀ ਕਿ ਊਧਵ ਸਾਹਿਬ ਠਾਕਰੇ ਜੀ ਦੀ ਲੰਬੀ ਆਯੂ ਹੋਵੇ, Shiv sena ਦੀ ਮਜ਼ਬੂਤੀ ਲਈ, ਤਾਂ ਕਿ ਸ਼ਿਵ ਸੈਨਿਕਾਂ ਦੇ ਵਿੱਚ ਐਸਾ ਬਲ ਹੋਵੇ ਜਿਹੜਾ ਸਮਾਜ ਨੂੰ ਸਮਰਪਿਤ ਹੋ ਕੇ ਉਹ ਸੇਵਾ ਜਿਹੜਾ ਲਗਾਤਾਰ ਕਰ ਰਹੇ ਨੇ, ਜੋ ਸਾਨੂੰ ਸਿੱਖਿਆ ਔਰ ਪ੍ਰੇਰਨਾ ਹਿੰਦੂ ਹਿਰਦੇ ਸਮਰਾਟ ਬਾਲਾ ਸਾਹਿਬ ਠਾਕਰੇ ਨੇ ਦਿੱਤੀ ਹੈ ਕਿ Shiv sena ਸੇ ਨਾਤਾ ਜੋੜੋ, ਜਾਤ ਪਾਤ ਕਾ ਬੰਧਨ ਤੋੜੋ। ਹਰ ਤਰ੍ਹਾਂ ਦੇ ਵਰਗ ਨੂੰ ਨਾਲ ਲੈ ਕੇ ਅੱਜ ਇਹ ਜਿਹੜਾ ਕਾਰਜਕ੍ਰਮ ਉਲੀਕਿਆ ਗਿਆ ਔਰ ਅੱਜ ਪੂਰੇ punjab ਦੇ ਵਿੱਚੋਂ ਵਰਿਸ਼ਟ ਸ਼ਿਵ ਸੈਨਿਕ ਜਿਹੜੇ ਨੇ ਉਹ ਲੁਧਿਆਣੇ ਪਹੁੰਚੇ ਆ। ਮੈਂ ਦਿਲ ਦੀ ਗਹਿਰਾਈਆਂ ਤੋਂ ਜਿੱਥੇ ਸਵਾਗਤ ਕਰਦਾ, ਉੱਥੇ ਹੀ ਆਸ ਕਰਦਾ ਕਿ ਪਰਮਪਿਤਾ ਪਰਮਾਤਮਾ ਸਾਨੂੰ ਸਾਰਿਆਂ ਨੂੰ ਬਲ ਬਖਸ਼ਣ ਤਾਂ ਕਿ ਅੱਗੋਂ ਵੀ ਅਸੀਂ ਸਮਾਜ ਨੂੰ ਸਮਰਪਿਤ ਹੋ ਕੇ ਇਹੋ ਜਿਹੇ ਉਪਰਾਲੇ ਤਗੜੇ ਹੋ ਕੇ ਕਰੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।
ਸਾਵਣ ਦਾ ਮਹੀਨਾ ਚੱਲ ਰਿਹਾ, ਭੋਲੇ ਸ਼ੰਕਰ ਦਾ ਮਹਾਰੁਦਰ ਅਭਿਸ਼ੇਕ ਕੀਤਾ, ਕਿਉਂਕਿ ਅੱਜ Shiv sena ਸੁਪਰੀਮੋ ਆਦਰਨੀय ਹਿੰਦੂ ਹਿਰਦੇ ਸਮਰਾਟ ਊਧਵ ਸਾਹਿਬ ਠਾਕਰੇ ਜੀ ਦਾ ਚੌਂਹਠਵਾਂ ਜਨਮ ਦਿਵਸ ਹੈ ਔਰ ਚੰਦਨ ਚੱਢਾ ਜੀ ਦੇ ਨੇਤਰਤਵ ਵਿੱਚ ਜ਼ਿਲ੍ਹਾ ludhiana ਦੀ ਜਿਹੜੀ ਟੀਮ ਹੈ, ਉਹਨਾਂ ਦੇ ਨੇਤਰਤਵ ਵਿੱਚ ਉਹਨਾਂ ਦਾ birthday ਜਿਹੜਾ ਹੈਗਾ ਇੱਥੇ ਮਨਾਇਆ ਜਾ ਰਿਹਾ। ਸਮਾਜ ਸੇਵਾ, ਜਿਸ ਤਰ੍ਹਾਂ ਬਾਲਾ ਸਾਹਿਬ ਠਾਕਰੇ ਕਹਿੰਦੇ ਸੀ ਵੀ Shiv sena ਜਿਹੜੀ ਹੈਗੀ ਆ ਅੱਸੀ ਪਰਸੈਂਟ ਸਮਾਜ ਸੇਵਾ ਔਰ ਵੀਹ ਪਰਸੈਂਟ ਰਾਜਨੀਤੀ ਕਰਦੀ ਆ, ਉਸੇ ਹੀ ਕੜੀ ਨੂੰ ਜੋੜਦਾ ਹੋਇਆ ਅੱਜ ਸਾਹਿਬ ਦੇ birthday ਦੇ ਉੱਪਰ ਇੱਕ ਛੋਟਾ ਇੱਕ ਲੰਗਰ ਦੀ ਵਿਵਸਥਾ ਕੀਤੀ ਆ, ਖੀਰ ਦੀ ਵਿਵਸਥਾ ਕੀਤੀ ਆ। ਇਸੇ ਤਰ੍ਹਾਂ ਅੱਜ ਪੂਰੇ ਦੇਸ਼ ਦੇ ਵਿੱਚ ਜਿਹੜਾ ਹੈਗਾ ਵੀ ਊਧਵ ਸਾਹਿਬ ਠਾਕਰੇ ਜੀ ਦਾ ਜਿਹੜਾ birthday ਆ, ਉਹ ਹਰ ਸ਼ਿਵ ਸੈਨਿਕ ਬੜੇ ਚਾਵਾਂ ਦੇ ਨਾਲ ਮਨਾ ਰਿਹਾ। ਅਸੀਂ ਹੁਣ ਇਸ punjab ਦੇ ਜਿੰਨੇ ਵੀ ਸ਼ਿਵ ਸੈਨਿਕ ਆ, ਉਹਨਾਂ ਵੱਲੋਂ ਉਹਨਾਂ ਦੀ ਉਮਰ ਦੀ ਲੰਬੀ ਉਮਰ ਦੀ ਕਾਮਨਾ ਕਰਦੇ ਹਾਂ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।
धाः पयस्वतीः प्रदिशः सन्तु मह्यम्। ॐ भूर्भुवः स्वः नर्मदेश्वराय नमः। महामृत्युञ्जाय नमः। मृत्युञ्जाय नमः।
ਓਮ ਸ੍ਰੀ ਵਿਸ਼ਨਵੇ ਨਮः। ਓਮ ਸ੍ਰੀ ਵਿਸ਼ਨਵੇ ਨਮः। ਓਮ ਵਿష్ਣੁਰ ਵਿష్ਣੁਰ ਵਿਸ਼ਣੁ ਸ਼੍ਰੀਮద్ਭਗਵਤੋ ਮਹਾਪੁਰਸ਼స్య
ਦੇਵਤਾਭ్యో ਨਮः। ਓਮ ਗ੍ਰਾਮదేవతాభ్యో ਨਮः। ਓਮ ਸਥਾਨదేవਤਾభ్యో ਨਮः। ਓਮ ਵਾਸੁదేవతాభ్యో ਨਮः। ਓਮ ਸਰਵੇਭ్యో ਦੇਵੇਭ్యో ਨਮः।